ਗੁਰਮੀਤ ਸਿੰਘ ਆ, ਉਹ ਕੁਝ ਦਿਨ ਲਈ ਬੰਦ। ਜਿੱਦਣ ਦਾ ਗੁਰਮੀਤ ਸਿੰਘ ਗਿਆ, ਅਸੀਂ ਰਾਤ ਤੱਕ ਨਹੀਂ ਸੁੱਤੇ। ਅਸੀਂ ਉਹਦੇ ਘਰ ਜਾ ਕੇ ਉਹਦੇ ਟੈਲੀਫੋਨ ਕਰਕੇ ਵੀ ਤੂੰ ਨਵੀਂ ਦਰਖਾਸਤ ਕਰਦੇ, ਅਸੀਂ ਤੇਰੇ।
ਗੁਰਮੀਤ ਸਿੰਘ ਇੰਜੀਨੀਅਰ, ਤੁਸੀਂ ਗੱਲ ਕੀਤੀ, ਮੈਂ ਆਉਣਾ ਚਾਹੁੰਦਾ ਸੀ ਇੱਥੇ। ਉੱਥੇ ਵੀ ਕਿਹਾ ਰਜੇ ਆ ਰਿਹਾ ਕਿ ਵਕੀਲ ਸਾਹਿਬਾਨਾਂ ਦੀ ਗਲਤੀ ਆ, ਉਹਨੂੰ ਦੁਬਾਰਾ ਜੇਲ੍ਹ 'ਚ ਭੇਜਣ ਦੇ ਵਿੱਚ ਵਕੀਲ ਸਾਹਿਬਾਨਾਂ ਦੀ ਗਲਤੀ ਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ।
ਦੇਖੋ, ਜਿਹੜੇ ਇਹ ਵਾਇਰਲ ਕਰ ਰਹੇ ਆ ਨਾ, ਉਹ ਨਾ ਤਾਂ ਸਮਾਜ ਲਈ ਠੀਕ ਨੇ, ਨਾ ਗੁਰਮੀਤ ਸਿੰਘ ਲਈ ਠੀਕ ਨੇ, ਨਾ ਮੋਰਚੇ ਲਈ ਠੀਕ ਨੇ, ਨਾ ਪੰਥ ਲਈ ਠੀਕ ਨੇ। ਇੱਕ ਵਕੀਲ ਦੀ ਓਪੀਨੀਅਨ ਅੱਛੀ ਹੋਊਗੀ ਕਿ ਇੱਕ ਲੇਮੈਨ ਦੀ ਹੋਊਗੀ? ਅਸੀਂ ਇਹ ਕੋਸ਼ਿਸ਼ ਕੀਤੀ ਵੀ ਵਕੀਲ ਜਿਹੜਾ ਹੈ ਗੁਰਮੀਤ ਸਿੰਘ ਦਾ ਕੇਸ ਰਿਜੈਕਟ ਹੋ ਗਿਆ ਸੀ ਵੀ ਪ੍ਰੀਮੈਚੁਰ ਰਿਲੀਜ਼ ਦਾ ਜਿਹੜਾ ਸੀ ਲਾ, ਇਹ ਕਹਿੰਦਾ ਸੀ ਜਦੋਂ ਤੱਕ ਕੇਸ ਪ੍ਰੀਮੈਚੁਰ ਹੋ ਜਾਂਦਾ ਤੁਹਾਨੂੰ ਸਰੈਂਡਰ ਕਰਨਾ ਪਊਗਾ। ਅਸੀਂ ਸਰੈਂਡਰ ਉਹਨੂੰ ਇਸ ਕਰਕੇ ਨਹੀਂ ਸੀ ਕਰ ਰਹੇ ਵੀ ਅਸੀਂ ਨਵਾਂ ਕੇਸ ਜਿਹੜਾ ਨਾ ਚਲਾ ਕੇ ਤੇ ਉਹਨੂੰ ਪੈਂਡਿੰਗ ਦਿਖਾ ਕੇ ਤੈਨੂੰ ਕਹੀ ਦੀ ਵੀ ਜੀ ਪੈਂਡਿੰਗ ਹੈ।
ਸਲਾਹ ਕਿਉਂ ਨਹੀਂ ਬਣੀ? ਮਸ਼ਵਰਾ, ਸਲਾਹ ਮਸ਼ਵਰਾ ਨਹੀਂ ਸੀ ਹੋਇਆ ਕਿ
ਸਮਝਾਉਂਦੇ ਰਹੇ ਹਾਂ ਜੀ, ਇਹ ਸਮਝਾਉਂਦੇ ਰਹੇ ਹਾਂ, ਮੇਰੇ ਕੋਲ ਜਾਂਦੇ ਰਹੇ ਨੇ।
ਗੁਰਮੀਤ ਸਿੰਘ ਦੀ ਵੀ ਆਪਣੀ ਵੀਡੀਓ ਜਾਰੀ ਹੁੰਦੀ ਆ, ਉਹ ਆਪਣੀ ਵੀਡੀਓ ਦੇ ਵਿੱਚ ਹੀ ਉਹ ਕਹਿੰਦੇ ਆ ਤੇ ਉਹ ਰੰਜ ਤੰਜ ਸੀ ਉਹਨਾਂ ਦਾ ਵੀ।
ਮੇਰੇ ਖਿਆਲ ਗੁਰਮੀਤ ਸਿੰਘ ਦੀ ਆਪਣੀ ਵੀਡੀਓ ਨਹੀਂ ਹੋਗੀ, ਉਹਦੇ ਕੋਲ ਲਿਖਾ ਕੇ ਬੋਲ ਰਿਹਾ ਏ। ਤੁਸੀਂ ਵੇਖਿਆ ਹੋਣਾ, ਉਹਨੂੰ ਲਿਖਾਉਣ ਵਾਲੇ ਇੱਥੇ ਹੈਗੇ ਨੇ, ਉਹਨਾਂ ਦਾ ਨਾਂ ਲਿਆ ਮੈਂ ਵੀ ਤੁਸੀਂ ਗੁਰਮੀਤ ਸਿੰਘ ਦਾ ਬੇੜਾ ਗਰਕ ਕਰਨ ਵਾਲੇ ਤੁਸੀਂ ਆ।
ਤੇ ਦੁਬਾਰਾ ਲਾਓਗੇ ਹੁਣ ਬੇਲਾਂ ਫੇਰ ਉਹਨਾਂ ਵਾਸਤੇ?
ਅਸੀਂ ਤਾਂ ਲਾ ਵੀ ਦਿੱਤੀ ਏ, ਸਾਡੇ ਮਨ ਤੇ ਇਹ ਕੋਈ ਪਰੇਸ਼ਾਨੀ ਨਹੀਂ ਵੀ ਉਹ ਸਾਡੇ ਨਾਲ। ਹੁਣ ਤੁਸੀਂ ਦੇਖੋ, ਮੈਂ ਤਾਂ ਉਹਨਾਂ ਨੂੰ ਵੀ ਕਹਿ ਦਿੱਤਾ, ਯਾਰ ਤੁਸੀਂ ਰੱਜ ਕੇ ਹੋਰ ਵੀ ਕਿਸੇ ਕੋਲ ਹੈਗਾ ਤਾਂ ਮੇਰੇ ਖਿਲਾਫ ਲਾ ਲਓ, ਮੇਰੇ ਤੇ ਕੀ ਅਸਰ ਪੈਂਦਾ? ਮੇਰੀ ਵਕੀਲੀ ਤੇ ਅਸਰ ਨਹੀਂ ਪੈਂਦਾ, ਮੇਰੇ ਸਟੇਟਸ ਤੇ ਅਸਰ ਨਹੀਂ ਪੈਂਦਾ, ਮੇਰੀ ਇਤਬਾਰ ਤੇ ਕਿਸੇ ਤੇ ਗੱਲ ਨਹੀਂ ਪੈਂਦੀ। ਤੁਸੀਂ ਝੂਠ ਬੋਲੋਗੇ, ਤੁਸੀਂ ਕੱਲ੍ਹ ਨੂੰ ਫੇਰ ਝੂਠੇ ਹੋ ਜਾਣਾ।
ਸਾਹਿਬ, ਐਡਵੋਕੇਟ ਸਾਹਿਬ ਤੇ ਬਹੁਤ ਮਿਲਦੇ ਆ ਵੈਸੇ ਸਾਨੂੰ, ਅਸੀਂ ਆਮ ਮਿਲਦੇ ਰਹਿੰਦੇ ਆ, ਪਰ ਕੁਝ ਕਾ ਜਿਹੜੇ ਪੰਥਕ ਮੁੱਦਿਆਂ ਤੇ ਗੱਲਬਾਤ ਕਰਦੇ ਆ ਤੇ ਕੇਵਲ ਜਜ਼ਬਾਤੀ ਨਹੀਂ ਹੁੰਦੇ। ਤੁਸੀਂ ਤੇ ਲੜਾਈ ਵੀ ਬੜੇ ਚਿਰ ਤੋਂ ਆਰੰਭੀ ਹੋਈ ਆ, ਜਿਹੜੀ ਉਹ ਲੜਾਈ ਲੜਦੇ ਵੀ ਹੋ ਤੇ ਲੜਾਈ ਵੀ ਥੋੜ੍ਹੀ ਦੇਰ ਪਹਿਲਾਂ ਆਪਣੀ ਗੱਲਬਾਤ ਹੋਈ, ਤੁਸੀਂ ਦੱਸਿਆ ਸੀ ਕਿ ਮੈਂ ਲੜਾਈ ਵੀ ਫ੍ਰੀ ਲੜੀ ਜਾਂਦੀ ਆ, ਇਹਦੇ ਪਿੱਛੇ ਵੀ ਕੋਈ ਨਾ ਆਵੇ ਤੇ ਅਸੀਂ ਆਪਣੇ ਤੌਰ ਤੇ ਲੜਾਈ ਲੜਦੇ ਆ। ਫਿਰ ਪੰਥ ਵੱਲੋਂ ਫਿਰ ਗੱਲਾਂ ਬਾਤਾਂ ਹੋਣ,
ਇਹ ਵੀਰ ਜੀ ਇਹੋ ਗੱਲ ਇਹ ਉਹ ਜਿਨ੍ਹਾਂ ਕਿ ਕਿਸੇ ਦੀ ਸਮਝ ਹੈ, ਜਿਨ੍ਹਾਂ ਕਿ ਕਿਸੇ ਨੂੰ ਪਤਾ ਹੈ, ਜੇ ਅਸੀਂ ਉਹਨਾਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਇੱਕ ਵਕੀਲ ਦੀ ਗੱਲ ਤੇ ਫਰਜ਼ ਸਮਝਾਉਣ ਦਾ ਹੀ ਹੈ ਨਾ, ਉਹਨਾਂ ਦਾ ਲੈਵਲ ਇਹ ਸਮਝਣ ਦਾ ਨਹੀਂ ਤੇ ਮੈਂ ਕੀ ਕਰਾਂ? ਇੱਕ ਕਾਮਨ ਮੈਨ ਆਣ ਕੇ ਲਾਭ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਮੈਨੂੰ ਕਹਿੰਦਾ ਇਹ ਗਲਤ ਹੈ, ਤੇ ਇਹ ਗੱਲ ਉਹਦੀ ਗਲਤ ਹੈ ਕਿ ਮੈਂ ਗਲਤ ਹਾਂ? ਜਦੋਂ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ, ਜੇ ਗੁਰਮੀਤ ਸਿੰਘ ਅੰਦਰ ਚਲੇ ਗਿਆ, ਮੇਰੀ ਗਲਤੀ ਨਹੀਂ, ਇਹ ਸਾਡੇ ਤੇ ਇਲਜ਼ਾਮ ਲਾ ਰਿਹਾ, ਜਿਹੜਾ ਵੀ ਲਾਉਂਦਾ, ਇਹ ਉਹਨਾਂ ਦਾ ਨੀਵਾਂ ਹੈ, ਮੈਂ ਕਹੂੰਗਾ ਇਹ ਤਾਂ ਕਰਨਾ ਨਹੀਂ ਚਾਹੀਦਾ ਉਹਨਾਂ।
ਦੁਬਾਰਾ ਲੜਾਈ ਆਰੰਭਤੀ ਫੇਰ ਬਾਹਰ ਲਿਆਉਣ।
ਅਸੀਂ ਦਰਖਾਸਤ ਦੇ ਵੀ ਚੁੱਕੇ ਉਹਦੀ,
ਅੱਛਾ, ਬਾਕੀ ਕਿੰਨੇ ਬੰਦੀ ਸਿੰਘਾਂ ਦੀ ਤੁਸੀਂ ਲੜਾਈ ਲੜ ਰਹੇ ਹੋ?
ਸਾਰਿਆਂ ਦੀ। ਅਸੀਂ ਤੇ ਇੱਥੋਂ ਤੱਕ ਵੀ ਕਦਮ ਪੁੱਟੀ ਜਾ ਰਹੇ ਹਾਂ ਵੀ ਪਰਮਜੀਤ ਸਿੰਘ ਭਿਓਰਾ ਨੂੰ ਵੀ ਜਿਹੜੀ ਹੈ ਪੈਰੋਲ ਮਿਲਣੀ ਚਾਹੀਦੀ ਹੈ।
ਆਸ ਲੱਗਦੀ ਤੁਹਾਨੂੰ?
100% ਲੇਕਿਨ ਆਪਸ ਦੇ ਵਿੱਚ ਜਿਹੜਾ ਹੈ ਝਗੜਾ ਵੀ ਪੈ ਜਾਊਗਾ। ਜਿੱਦਣ ਇੱਥੇ ਮੋਰਚੇ ਦੇ ਵਿੱਚ ਇਹ ਝਗੜਾ ਹੋ ਗਿਆ ਨਾ, ਇੱਥੇ ਝਗੜਾ ਹੋ ਗਿਆ ਨਾ, ਬੰਦੇ ਸਾਡੇ ਫੜੇ ਗਏ, ਚਾਹੇ ਪੁਲਿਸ ਵਾਲੇ ਫੱਟੜ ਹੋ ਗਏ, ਫਿਰ ਰੁਕਣੀਆਂ ਹੀ ਰੁਕਣੀਆਂ। ਅੱਜ ਆ ਤੁਹਾਨੂੰ ਮੈਂ ਇੱਕ ਚਿੱਠੀ ਜਿਹੜੀ ਦਿਖਾਣਾ ਹੈ, ਉਹਦੇ ਤੇ ਸਾਡਾ ਬੰਦਾ ਜਿਹੜਾ ਹੈ ਦਸਤਖਤ ਕਰਕੇ ਮੁੱਕਰ ਜਾਂਦਾ ਹੈ। ਉਹ ਜਦੋਂ ਹੁਣ ਮੀਟਿੰਗ ਅਸੀਂ ਕਰਦੇ, ਕਹਿੰਦੇ ਤੁਸੀਂ ਕਿਹੜੇ ਚੰਗੇ ਆ ਜੀ, ਤੁਸੀਂ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਜਾਂਦੇ ਆ, ਤੁਹਾਡਾ ਕੀ ਕੇਸ ਕਰੀਏ?
ਪਰ।